ਪਰ ਅਸਲ ਦੇ ਵਿੱਚ ਯਾਰ ਇਹ ਕਹਾਣੀ ਜ਼ਿੰਦਗੀ ਦੀ ਆ। ਜ਼ਿੰਦਗੀ ਦੀ ਦੌੜ ਹਮੇਸ਼ਾ ਕਛੂਏ ਜਿੱਤਦੇ ਆ, ਉਹ ਪਹਿਲਾਂ ਤੁਰ ਪੈਂਦੇ ਆ। ਉਹ ਉਦੋਂ ਤੱਕ ਤੁਰਦੇ ਰਹਿੰਦੇ ਆ ਜਦੋਂ ਤੱਕ ਉਹਨਾਂ ਨੂੰ ਲੱਗਦਾ ਕਿ ਹਾਂ ਅਸੀਂ ਤੁਰ ਸਕਦੇ ਹਾਂ। ਜ਼ਿੰਦਗੀ 'ਚ ਤੇਜ਼ੀ ਕਰਨ ਵਾਲੇ ਇਨਸਾਨ ਕੋਲੇ ਬਹੁਤ ਲੋਕ ਕਹਿ ਦਿੰਦੇ ਆ, ਬਹੁਤ ਲੋਕ ਤੁਹਾਨੂੰ ਸਾਈਕਲਿੰਗ ਪ੍ਰਤੀ ਇਹ Motivation ਕਰਨਗੇ ਕਿ ਇਹਦੇ ਨਾਲ ਜ਼ਿੰਦਗੀ ਲੰਬੀ ਹੋ ਜਾਊਗੀ। ਜਮਾਂ ਝੂਠ ਆ ਯਾਰ। ਪਤਾ ਨਹੀਂ ਕਿਹੜੇ ਬੰਦੇ ਦੀ ਐਕਸਰਸਾਈਜ਼ ਜਿਹੜਾ ਨਿੱਤ ਕਰਦਾ ਉਹਨੂੰ ਕੱਲ੍ਹ ਨੂੰ ਦੌਰਾ ਪੈ ਜਾਣਾ, ਉਹਨੇ ਮਰ ਜਾਣਾ। ਜਿਹੜਾ ਦਾਰੂ ਪੀਂਦਾ ਠੇਕੇ ਵਾਲਾ, ਉਹ ਪਤਾ ਨਹੀਂ ਪੰਦਰਾਂ ਸਾਲਾਂ ਦਾ, ਵੀਹਾਂ ਦਾ, ਪੰਜਾਹ ਦਾ ਪੀ ਜਾਂਦਾ, ਸੱਤਰ ਦਾ ਵੀ ਹੋ ਕੇ, ਅੱਸੀ ਦਾ ਵੀ ਹੋ ਕੇ ਮਰ ਸਕਦਾ। ਇਹ ਗਲਤ ਆ। ਫਿਰ ਸਾਡਾ ਦਿਲ ਟੁੱਟਦਾ, ਅਗਲਾ ਕਹਿੰਦਾ ਯਾਰ ਫਲਾਨਾ ਤਾਂ ਐਕਸਰਸਾਈਜ਼ ਕਰਨ ਜਾਂਦਾ ਸੀ, ਉਹਦਾ ਦਿਲ ਦਾ ਦੌਰਾ ਪੈ ਗਿਆ। ਫਿਰ ਅਸੀਂ ਡੀਮੋਟੀਵੇਟ ਹੁੰਦੇ ਆ। ਅਸਲ 'ਚ ਯਾਰ ਜ਼ਿੰਦਗੀ ਨੂੰ ਲੰਬਾ ਨਹੀਂ ਕੀਤਾ ਜਾ ਸਕਦਾ, ਇਹ ਕੁਦਰਤ ਦੇ ਹੱਥ ਹੈ। ਪਲਾਂ ਨੂੰ ਲੰਬਾ ਕੀਤਾ ਜਾ ਸਕਦਾ, ਇੱਕ ਪਲ ਨੂੰ ਲੰਬਾ ਕੀਤਾ ਜਾ ਸਕਦਾ। ਇਹ ਥੋੜ੍ਹਾ ਸੋਚਣ ਦੀ ਗੱਲ ਹੁੰਦੀ ਹੈ ਕਿ ਜ਼ਿੰਦਗੀ ਕਿੰਨੇ ਪਲ ਜਿਉਈ ਯਾਰ, ਇਹ ਸੋਚਣ ਦੀ ਗੱਲ ਹੁੰਦੀ ਹੈ ਕਿ ਇੱਕ ਪਲ ਨੂੰ ਮੈਂ ਕਿੰਨਾ ਲੰਬਾ ਕਰਕੇ ਜਿਉਇਆ। ਮੈਂ ਬਹੁਤ ਵਾਰ, ਮੇਰਾ ਘੋੜਾ ਹੈ, ਮੇਰਾ ਘੋੜਾ ਰੱਖਿਆ, ਮੈਨੂੰ ਬਹੁਤ ਵਾਰ ਜਦੋਂ ਮੈਂ ਉਹਨੂੰ ਤੋਰਦਾ, ਜਦੋਂ ਮੈਂ ਲੈ ਕੇ ਜਾਂਦਾ, ਉਹ ਮੇਰੇ ਨਾਲ ਸ਼ਿਕਵਾ ਕਰਦਾ ਕਿ ਯਾਰ ਪਾਪਾ ਤੂੰ ਮੈਨੂੰ ਟਾਈਮ ਨਹੀਂ ਦਿੰਦਾ। ਮੈਂ ਉਹਨੂੰ ਕਹਿੰਦਾ ਯਾਰ ਮੈਂ ਆਪਣੇ ਆਪ ਨੂੰ ਵੀ ਇੰਨਾ ਕੁ ਟਾਈਮ ਹੀ ਦਿੰਦਾ, ਤਾਂ ਤੂੰ ਬਾਹਲਾ ਨਾ ਮੇਰੇ ਤੇ ਇਤਰਾਜ਼ ਕਰਿਆ ਕਰ ਕਿ ਮੈਂ ਤੈਨੂੰ ਬੰਨ੍ਹ ਕੇ ਰੱਖਿਆ। ਮੈਂ ਵੀ ਸਮਾਜਿਕ ਬੰਦਸ਼ਾਂ ਦਾ, ਮੈਂ ਵੀ ਯਾਰ ਪੈਸੇ ਦੀ ਦੌੜ ਦਾ, ਬਾਹਲੇ ਸਾਰੇ ਕੰਪੀਟੀਸ਼ਨ ਦੇ ਬਹੁਤ ਸਾਰੇ ਰੱਸੇ ਪਏ ਹੋਏ ਆ, ਬਹੁਤ ਸਾਰੇ ਵਿਚਾਰ ਮੈਨੂੰ ਆਪਣੇ ਦੱਬਣੇ ਪੈਂਦੇ ਆ, ਬਹੁਤ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਨਹੀਂ ਕਰ ਪਾਉਂਦਾ। ਜਿਵੇਂ ਤੂੰ ਘਰੇ ਇੱਕ ਚਾਰ ਦੀਵਾਰੀ ਦੇ ਵਿੱਚ ਬੰਨ੍ਹਿਆ ਹੋਇਆ, ਮੈਂ ਤੁਰਿਆ ਫਿਰਦਾ ਬਹੁਤ ਸਾਰੀਆਂ ਚੀਜ਼ਾਂ ਦਾ ਬੰਨ੍ਹਿਆ ਹੋਇਆ। ਸਾਡੀ ਜ਼ਿੰਦਗੀ ਸਾਡੇ ਘਰੇ ਬੰਨ੍ਹੇ ਹੋਏ ਪਸ਼ੂ ਨਾਲੋਂ ਵੀ ਜ਼ਿਆਦਾ ਬੰਨ੍ਹੀ ਹੋਈ ਜ਼ਿੰਦਗੀ ਆ। ਜਦੋਂ ਬੰਦਾ ਘਰੋਂ cycle ਤੇ ਨਿਕਲਦਾ ਨਾ, ਤਾਂ ਘੱਟੋ ਘੱਟ ਯਾਰ ਉਹ ਆਜ਼ਾਦ ਮਹਿਸੂਸ ਕਰਦਾ। ਦੁਨੀਆ ਤੇ ਸ਼ਾਂਤੀ ਕਿੱਥੇ ਆ ਯਾਰ? ਦੁਨੀਆ ਤੇ ਸ਼ਾਂਤੀ ਕਿੱਥੇ ਆ? ਤੁਸੀਂ ਪੂਰਾ ਦਿਨ ਕਿਸੇ ਦੁਨੀਆ ਦੇ ਸੁਪਰ ਲਗਜ਼ਰੀ ਜਹਾਜ਼ ਦਾ ਸਫ਼ਰ ਕਰੋ, ਤੁਸੀਂ ਥੱਕ ਜਾਓਗੇ। ਸ਼ਾਮ ਨੂੰ ਤੁਸੀਂ ਇਹ ਗੱਲ ਕਹੋਗੇ ਕਿ ਯਾਰ ਹੰਭ ਗਏ। ਸ਼ਾਮ ਨੂੰ ਸ਼ਾਂਤੀ ਕਿੱਥੇ ਆ? ਆਥਣੇ cycle ਚੱਕੋ, ਜਹਾਜ਼ ਦਾ ਸਫ਼ਰ ਕਰਕੇ ਆਏ ਆ, ਗੇੜਾ ਮਾਰੋਗੇ, ਓਹੋ ਹੋ ਹੋ ਸ਼ਾਂਤੀ ਆ। ਸ਼ਾਂਤੀ ਤਾਂ ਯਾਰ ਫਿਰ ਸਾਦਗੀ 'ਚ ਹੀ ਹੋਈ ਨਾ, ਜਿੱਥੇ ਅਸੀਂ ਯਾਰ ਲੋਕਾਂ ਦੇ ਬਰਾਬਰ ਹੋ ਗਏ ਯਾਰ। ਇੱਕ ਯਾਰ ਗਰੀਬ ਬੰਦਾ ਵੀ ਯਾਰ ਅਮੀਰ ਬੰਦੇ ਨਾਲ ਬਰਾਬਰ ਜਾ ਸਕਦਾ ਨਹੀਂ ਸੜਕ ਤੇ, ਤਾਂ ਕੋਈ ਬੰਦੇ ਬੰਦੇ ਨੂੰ ਐਂ ਮਹਿਸੂਸ ਹੋਈ ਜਾਂਦਾ ਯਾਰ ਅਸੀਂ ਮਾੜੇ ਆ। ਮੈਂ ਸਕਾਰਪੀਓ ਗੱਡੀ ਲੈ ਕੇ ਆਇਆ, ਮੇਰੇ ਕੋਲ ਦੀ ਤਿੰਨ ਚਾਰ ਤਕੜੀਆਂ ਲੰਘੇ, ਮੈਨੂੰ ਐਂ ਲੱਗਦਾ ਕਿ ਯਾਰ ਆਪਾਂ ਮਾੜੇ ਆ। ਜਿਹਦੇ ਕੋਲ ਦੀ ਆਪਾਂ ਲੰਘੇ ਹੋਣਗੇ, ਆਪਾਂ ਵੀ ਕਿਸੇ ਨੂੰ ਮਾੜਾ ਮਹਿਸੂਸ ਕਰਾਇਆ ਹੋਊ। cycle ਵਾਲਾ ਕਿਸੇ ਨੂੰ ਮਾੜਾ ਮਹਿਸੂਸ ਨਹੀਂ ਕਰਾਉਂਦਾ।
ਤੇ cycle ਵਾਲੇ ਨਾਲ cycle ਵਾਲਾ ਵੀ ਕਦੇ ਮਾੜਾ ਮਹਿਸੂਸ ਨਹੀਂ ਕਰਦਾ। ਅਸਲ ਦੇ ਵਿੱਚ ਕਹਾਣੀ ਤਾਂ ਯਾਰ ਸਾਰੀ ਬਰਾਬਰੀ ਦੀ ਹੋਈ ਆ ਨਾ, ਜਿੱਥੇ ਜਾ ਕੇ ਬੰਦੇ ਨੂੰ ਐਂ ਲੱਗਦਾ ਵੀ ਯਾਰ ਮੈਂ ਵੀ ਚੌਧਰੀ ਆ ਯਾਰ, ਮੈਂ ਵੀ ਕੁਛ ਹੈਗਾ ਯਾਰ ਇਸ ਦੁਨੀਆ ਦੇ ਵਿੱਚ। ਤਾਂ ਜਦੋਂ ਤੁਸੀਂ ਜਾਂਦੇ ਹੋਵੋਗੇ ਯਾਰ, ਕਿੰਨਾ ਵਧੀਆ ਲੱਗਦਾ ਹੋਊਗਾ ਯਾਰ। ਜਿੱਦਾਂ ਦਾ ਮੈਂ ਤੁਹਾਨੂੰ cycle ਵਾਲਾ ਪਹਿਲੀ video ਤੁਹਾਡੀ ਵਾਇਰਲ ਹੋਈ ਆ, ਤੇ ਉਦੋਂ ਦਾ ਮੈਂ ਵੀ cycle ਤੇ ਖੇਤ ਜਾਣਾ ਸਟਾਰਟ ਕਰਤਾ। ਮਤਲਬ ਕਿੰਨੀ ਕੋਈ ਚੀਜ਼ ਯਾਰ ਕਿੰਨੀ ਫੈਲਦੀ ਆ। ਤੁਸੀਂ ਦੇਖੋ, ਮੈਂ ਮੈਂ ਵੀਹ ਪੱਚੀ ਸਾਲ ਬਾਅਦ cycle, ਵੀਹ ਵਾਰ cycle ਚਲਾਇਆ ਹੋਊ ਵੀਹ ਸਾਲ ਬਾਅਦ। ਪਹਿਲੇ ਦਿਨ ਮੇਰੇ ਤੋਂ cycle ਐ ਡੋਲਿਆ ਵੀ, ਮੈਨੂੰ ਐ ਮਹਿਸੂਸ ਹੋਇਆ ਵੀ ਯਾਰ ਵੀ ਮੈਂ ਯਾਰ ਬਹੁਤ ਚਿਰ ਮਗਰੋਂ ਕੋਈ ਚੀਜ਼ ਚਲਾ ਰਿਹਾ। ਪਰ ਉਹ ਜਿੱਦੇ ਤੁਹਾਡੀ ਪਹਿਲੀ video ਵਾਇਰਲ ਹੋਈ ਆ, ਉਹਦੇ ਮੈਨੂੰ ਲੱਗਿਆ ਕਿ ਨਹੀਂ ਯਾਰ, ਆਹ ਜ਼ਿੰਦਗੀ ਦਾ ਆਹ ਪਾਰਟ ਮਿਸ ਹੋ ਰਿਹਾ ਯਾਰ, ਇਹਨੂੰ ਜਿਉਣਾ ਚਾਹੀਦਾ। ਹਰ ਪੈਡਲ ਨਾਲ ਬੰਦਾ ਜਿਉਂਦਾ ਯਾਰ, ਪੂਰੇ ਹੋਸ਼ੋ ਹਵਾਸ਼ ਨਾਲ ਬੰਦਾ ਤੁਰਦਾ ਯਾਰ। ਉਹ ਗੱਲਾਂ ਕਰਦੇ ਆ ਆਪਾਂ ਯਾਰ, ਕਿੰਨਾ ਕੁਛ ਆ, ਕੋਈ ਖੜਕਾ ਨਹੀਂ, ਕੋਈ ਕਿਤੇ ਪਹੁੰਚਣ ਦੀ ਜਲਦੀ ਨਹੀਂ ਗੀ ਯਾਰ, ਕੋਈ ਇਸ ਸਫ਼ਰ ਨੂੰ ਖਤਮ ਕਰਨ ਦੀ ਜਲਦੀ ਨਹੀਂ। ਦਿੱਲੀ ਨੂੰ ਤੁਰ ਪੈਂਦੇ ਆ ਯਾਰ, ਇੱਥੋਂ ਪਾਤੜਾਂ ਤਾਈਂ ਜਾ ਕੇ ਉਸ ਤੋਂ ਬਾਅਦ ਆਪਾਂ ਨੂੰ ਸਫ਼ਰ ਨੂੰ ਖਤਮ ਕਰਨ ਦੀ ਜਲਦੀ ਹੋ ਜਾਂਦੀ ਹੈ। ਤੇ ਮੈਨੂੰ ਐਂ ਲੱਗਦਾ ਹੋਊਗਾ ਜਦੋਂ ਤੁਸੀਂ ਇਕੱਠੇ ਜਾਂਦੇ ਹੋਵੋਗੇ ਤਾਂ ਐਂ ਲੱਗਦਾ ਹੋਊਗਾ ਸਫ਼ਰ ਮੁੱਕੇ ਨਾ, ਦੁਬਾਰਾ ਕਦੋਂ ਸ਼ੁਰੂ ਕਰੀਏ। ਤਾਂ ਜ਼ਿੰਦਗੀ ਹੈ ਤਾਂ ਇੱਕ ਸਫ਼ਰ ਹੀ ਹੈ ਨਾ ਯਾਰ, ਹੈਂ। ਤੇ ਮਰਦਾ ਕੌਣ ਆ ਯਾਰ ਜ਼ਿੰਦਗੀ ਦੇ ਵਿੱਚ? ਖੁਦਕਸ਼ੀ ਕੌਣ ਕਰ ਜਾਂਦਾ? ਜਿਹਨੂੰ ਐਂ ਲੱਗਣ ਲੱਗ ਜਾਂਦਾ ਯਾਰ ਮੇਰੀ ਜ਼ਿੰਦਗੀ ਦਾ ਸਫ਼ਰ ਆ ਜਿਹੜਾ ਯਾਰ ਉਹ ਬੋਰਿੰਗ ਹੋ ਗਿਆ। ਤਾਂ ਜੇ ਛੋਟੇ ਛੋਟੇ ਸਫ਼ਰਾਂ ਨਾਲ ਯਾਰ ਸਾਡੀ ਜ਼ਿੰਦਗੀ ਇੰਟਰਸਟਿੰਗ ਬਣਦੀ ਆ। ਜਦੋਂ ਵੀ ਅਸੀਂ ਯਾਰ ਧਰਤੀ ਤੇ ਤੁਰਦੇ ਆ ਤਾਂ ਸਾਨੂੰ ਧਰਤੀ ਤੇ ਹੋਰ ਹੋਰ ਗਰੀਬ, ਹੋਰ ਸਾਡੇ ਨਾਲੋਂ ਮਾੜੇ ਹਾਲਾਤਾਂ ਦੇ ਲੋਕ ਦਿਸਦੇ ਆ, ਤਾਂ ਸਾਨੂੰ ਲੱਗਦਾ ਕਿ ਨਹੀਂ ਯਾਰ, ਜੇ ਆਹ ਜਿਉਂ ਰਿਹਾ, ਜੇ ਆਹ ਹੱਸ ਰਿਹਾ, ਤਾਂ ਮੈਂ ਇਸ ਤੋਂ ਠੀਕ ਆ। ਮੈਨੂੰ ਲੱਗਦਾ ਵੀ cycle ਤੋਂ ਬੈਟਰ ਕੋਈ ਚੀਜ਼ ਨਹੀਂ ਯਾਰ। ਕੋਈ ਮਜਬੂਰੀ ਨਾਲ cycle ਤੇ ਬਾਲਣ ਇਕੱਠਾ ਕਰ ਰਿਹਾ, ਕੋਈ ਪੱਠੇ ਲੈ ਕੇ ਆ ਰਿਹਾ, ਕੋਈ ਹੋਰ ਆ ਰਿਹਾ, ਤਾਂ ਕਿਤੇ ਨਾ ਕਿਤੇ ਸਾਨੂੰ ਲੱਗਦਾ ਕਿ ਯਾਰ, ਮੈਂ ਇੱਕ ਦਿਨ ਸੱਚੀ ਮੈਂ ਤੁਹਾਨੂੰ ਆਪਦਾ ਪਰਸਨਲੀ ਮੇਰਾ ਜਿਹੜਾ ਵਿਚਾਰ ਆ, ਮੇਰਾ ਮੇਰੇ ਘੋੜੇ ਨੇ ਮੇਰੇ ਤੇ ਮਤਲਬ ਮੈਨੂੰ ਐਂ ਲੱਗਦਾ ਹੁੰਦਾ ਵੀ ਯਾਰ ਇਤਰਾਜ਼ ਕਰਦਾ ਯਾਰ ਵੀ ਯਾਰ ਮੈਂ ਕੀ ਸਜ਼ਾ ਕਰਤੀ ਕਿ ਤੂੰ ਮੈਨੂੰ ਯਾਰ ਕੈਦ ਕਰਕੇ ਰੱਖਿਆ ਹੋਇਆ ਯਾਰ। ਅਸੀਂ ਆ ਧਰਤੀ ਦੇ ਵਾਸੀ ਸੀਗੇ ਯਾਰ, ਅਸੀਂ ਆ ਧਰਤੀ ਦੇ ਮਾਲਕ ਸੀ, ਖੁੱਲੇ ਫਿਰਦੇ ਸੀ, ਮੈਂ ਕੀ ਸਜ਼ਾ ਕਰਤੀ? ਤਾਂ ਫਿਰ ਮੈਨੂੰ ਲੱਗਿਆ ਕਿ ਯਾਰ ਇਹ ਮਹਿਸੂਸ ਕਰਦਾ ਹੋਊਗਾ। ਮੈਂ ਇੱਕ ਦਿਨ ਉੱਥੇ ਬੈਠਾ, ਮੈਂ ਬੈਠ ਕੇ ਉਹਨੂੰ ਭੱਠੇ ਤੇ ਲੈ ਗਿਆ। ਭੱਠੇ ਤੇ ਲਿਜਾ ਕੇ ਮੈਂ ਉਹਨੂੰ ਭੱਠੇ ਵਾਲੇ ਰੇੜੇ ਦਿਖਾਏ। ਮੈਂ ਕਿਹਾ ਦੇਖ ਪੁੱਤ, ਮੈਂ ਮੰਨਦਾ ਯਾਰ ਅਸੀਂ ਤੁਹਾਨੂੰ ਗੁਲਾਮ ਕੀਤਾ, ਪਰ ਤੂੰ ਇਹਨਾਂ ਨਾਲੋਂ ਠੀਕ ਆ। ਫਿਰ ਮੈਂ ਉਹ ਸਾਰੇ ਭੱਠਿਆਂ ਵਾਲੇ ਰੇੜੇ ਵਿਖਾ ਕੇ ਲਿਆਇਆ ਉਹਨੂੰ, ਉਹ ਘੋੜੇ ਦਿਖਾ ਕੇ ਲਿਆਇਆ, ਉਹਨਾਂ ਦੇ ਜ਼ਖਮ ਹੋਏ ਸੀ ਉਹ। ਮੈਂ ਫਿਰ ਉਹਨੂੰ ਵਾਪਸ ਆਉਂਦੇ ਕਿਹਾ ਕਿ ਤੈਨੂੰ ਕੀ ਲੱਗਦਾ ਯਾਰ, ਐਦੂੰ ਤਾਂ ਨਹੀਂ ਯਾਰ ਤੇਰੀ ਜ਼ਿੰਦਗੀ ਮਾੜੀ, ਠੀਕ ਆ ਮੈਂ ਤੈਨੂੰ ਕੈਦ ਕਰਕੇ ਰੱਖਿਆ ਹੋਇਆ। ਤਾਂ ਗੱਲ ਕੀ ਆ ਕਿ ਯਾਰ ਗੱਲ ਇਹ ਆ ਨਾ ਵੀ ਥੋੜਾ ਜਿਹਾ ਬੰਦਾ ਬੰਦਾ ਦੇਖ ਲੈਂਦਾ, ਬੰਦੇ ਨੂੰ ਕਈ ਵਾਰੀ ਬਾਹਲੇ ਵੱਡੇ ਸਾਧਨਾਂ ਤੇ ਚੜ੍ਹ ਕੇ, ਬਾਹਲੇ ਵੱਡੇ ਕਾਰੋਬਾਰ ਨੂੰ ਹੱਥ ਪਾ ਕੇ ਕਿਤੇ ਨਾ ਕਿਤੇ ਦੂਜੀਆਂ ਚੀਜ਼ਾਂ ਛੋਟੀਆਂ ਲੱਗਣ ਲੱਗ ਜਾਂਦੀਆਂ।
ਤਾਂ cycle ਬੰਦੇ ਨੂੰ ਧਰਤੀ ਤੇ ਲੈ ਕੇ ਆਉਂਦਾ, ਧਰਤੀ ਜ਼ਮੀਨ ਨਾਲ ਜੋੜਦਾ। ਬਹੁਤ ਵਧੀਆ ਸਾਧਨ ਆ ਯਾਰ। ਥੋੜਾ ਲੰਬਾ ਸਫ਼ਰ ਵੀ ਹੋ ਜਾਂਦਾ ਜੇ ਆਪਾਂ ਇਸ ਤੋਂ ਵਧੀਆ ਸਾਧਨ ਪੈਦਲ ਵੀ ਆ। ਬਾਬੇ ਨਾਨਕ ਨੇ ਪੈਦਲ ਸਾਰੀ ਦੁਨੀਆ ਨੂੰ ਗਾਹਿਆ ਹਨਾ। ਮੈਨੂੰ ਲੱਗਦਾ ਵੀ ਅੱਜ ਵੀ ਬਾਬੇ ਜਿੰਨਾ ਸਫ਼ਰ ਕੋਈ ਕਰ ਨਹੀਂ ਸਕਦਾ, ਉਹਨਾਂ ਨੇ ਪੈਦਲ ਕਰਤਾ। ਦੁਨੀਆ ਤੇ ਗਿਆਨ ਉਹਨਾਂ ਨੂੰ ਪੈਦਲ ਜਾਣ ਨਾਲ, ਜਿਹੜਾ ਆਸੇ-ਪਾਸੇ ਰੁੱਖਾਂ ਨਾਲ ਗੱਲ ਕਰਨ ਨਾਲ, ਪੰਛੀਆਂ ਨਾਲ ਗੱਲ ਕਰਨ ਨਾਲ, ਸਾਰੇ ਕਾਸੇ ਨਾਲ ਗੱਲ ਕਰਨ ਨਾਲ ਜੋ ਆਨੰਦ ਆਉਂਦਾ। ਰਸਤੇ 'ਚ ਕੋਈ ਲਿਫਾਫਾ ਪਿਆ ਯਾਰ, ਕੋਈ ਪੱਲੀ 'ਚ ਕੋਈ ਚੀਜ਼ ਫਸੀ ਹੋਈ ਆ, ਕੋਈ ਪਾਣੀ ਦੇ ਵਿੱਚ, ਕੋਈ ਮੋਘੇ 'ਚ ਕੋਈ ਚੀਜ਼ ਫਸਦੀ ਆ, ਤਾਂ ਬੰਦਾ cycle ਦਾ ਸਟੈਂਡ ਲਾਉਂਦਾ, ਬੰਦਾ ਕੱਢ ਦਿੰਦਾ ਯਾਰ। ਦਸਾਂ ਬੰਦਿਆਂ 'ਚੋਂ ਇੱਕ ਬੰਦੇ ਨੇ ਕੱਢਤਾ, ਬਾਕੀ ਦੇ ਪੰਜ ਬੰਦੇ ਯਾਰ ਉਹ ਚੀਜ਼ ਨੂੰ ਤੇ ਧਿਆਨ ਦੇ ਦਿੰਦੇ ਆ। ਹਾਂ ਯਾਰ, ਕਿਸੇ ਪੰਛੀ ਦੇ ਬੋਟ ਡਿੱਗੇ ਪਏ ਆ, ਬੰਦਾ ਚੱਕਦਾ, ਆਲ੍ਹਣੇ 'ਚ ਰੱਖ ਦਿੰਦਾ। ਪਾਸੇ ਆਸੇ ਵਾਲੇ ਦਸ ਬੰਦਿਆਂ ਨੂੰ ਮੈਸੇਜ ਜਾਂਦਾ ਵੀ ਐਵੇਂ ਕਰੀਦਾ ਹੁੰਦਾ ਯਾਰ, ਕਿਸੇ ਦਾ ਘਰ ਉੱਜੜਦਾ ਵਸਾ ਦੇਈਦਾ ਹੁੰਦਾ। ਤਾਂ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜਿਹੜਾ ਤੁਸੀਂ ਕੰਮ ਕਰਤਾ ਨਾ ਜਿਹੜਾ, ਇਹ ਇਹਨੇ ਫੈਲ ਜਾਣਾ ਯਾਰ, ਇਹਨੇ ਇਹਨੇ ਬਹੁਤ, ਇਹ ਸਮਾਜ ਨੂੰ ਲੋੜ ਸੀਗੀ। ਮੈਂ ਪਹਿਲਾਂ ਕਹਿ ਕੇ ਹਟਿਆ ਕਿ ਜ਼ਿੰਦਗੀ ਨੂੰ ਲੰਬਾ ਨਹੀਂ ਕੀਤਾ ਜਾ ਸਕਦਾ, ਕੁਦਰਤ ਨਾਲ ਖੇਡਿਆ ਤਾਂ ਜਾ ਸਕਦਾ ਯਾਰ, ਕੁਦਰਤ ਨੂੰ ਜਿੱਤਿਆ ਨਹੀਂ ਜਾ ਸਕਦਾ। ਅਖੀਰ ਨੂੰ ਜਿੱਤਣਾ ਕੁਦਰਤ ਨੇ ਹੀ ਆ। ਜੇ ਸਾਡੀ ਜ਼ਿੰਦਗੀ ਕੁਦਰਤ ਦੀ ਇੱਕ ਖੇਡ ਆ, ਜਿੱਤ ਤਾਂ ਉਹਦੀ ਹੋਈ ਹੋਣੀ ਆ। ਬੰਦਾ ਉਹਦੇ ਨਾਲ ਖੇਡ ਸਕਦਾ, ਬੰਦਾ ਉਹਦੇ ਨਾਲ ਖਿਲਵਾੜ ਕਰ ਸਕਦਾ ਕੁਦਰਤ ਨਾਲ, ਪਰ ਬੰਦਾ ਕੁਦਰਤ ਨੂੰ ਜਿੱਤ ਨਹੀਂ ਸਕਦਾ। ਅਖੀਰ ਨੂੰ ਜਿੱਤ ਉਹਦੀ ਹੋਈ ਆ, ਉਹੀ ਵੱਡਾ ਖਿਡਾਰੀ ਆ। ਤਾਂ ਆਹ ਕਿਤੇ ਨਾ ਕਿਤੇ ਯਾਰ ਕੁਦਰਤ ਦੀ ਗੋਦ ਦੇ ਵਿੱਚ ਸੌਣ ਵਾਲੀ ਗੱਲ ਆ, ਬੈਠਣ ਵਾਲੀ ਗੱਲ ਆ, ਉਹਦੇ ਨਾਲ ਗੱਲ ਕਰਨ ਵਾਲੀ ਗੱਲ ਆ। ਕੋਈ ਕੋਈ ਦਰਖਤ ਟੇਢਾ ਹੋਇਆ ਪਿਆ ਛੋਟਾ, ਬੰਦਾ cycle ਤੋਂ ਪੈਰ ਲਾਊਗਾ, ਸਿੱਧਾ ਕਰ ਜੂਗਾ। ਅੱਜ ਮੈਂ ਗੱਡੀ ਤੇ ਆ ਰਿਹਾ ਸੀ, ਮੈਨੂੰ ਥੋੜੀ ਤੇਜ਼ੀ ਸੀ, ਮੀਂਹ ਪਿਆ ਹੋਇਆ ਸੀ, ਬਾਪੂ ਗੱਡੀ ਤੇ ਬਲਦ ਵਾਲੀ ਤੇ ਜਾ ਰਿਹਾ ਸੀ ਤੇ ਮੈਨੂੰ ਥੋੜੀ ਜਲਦੀ ਸੀ। ਮੈਂ ਉਹਦੇ ਕੋਲ ਦੀ ਥੋੜੀ ਜਲਦੀ 'ਚ ਗੱਡੀ ਲੰਘਾਤੀ ਤੇ ਉਹ ਬਾਪੂ ਤੇ ਛਿੱਟੇ ਪੈ ਗਏ। ਇਹ ਮੇਰੀ ਜ਼ਿੰਦਗੀ 'ਚ ਪਹਿਲਾ ਚਾਂਸ ਆ ਕਿ ਮੈਂ ਕਿਸੇ ਤੇ ਆਪਣੀ ਗੱਡੀ ਨਾਲ ਛਿੱਟੇ ਪਾਇਆ ਆ। ਤਾਂ ਜੇ ਸ਼ਾਇਦ ਮੈਂ ਇੱਥੇ cycle ਤੇ ਆਉਣਾ ਹੁੰਦਾ ਤਾਂ ਮੈਂ ਕਿਸੇ ਤੇ ਛਿੱਟੇ ਵੀ ਨਾ ਪਾਉਂਦਾ ਤੇ ਇਸ ਤੋਂ ਤੇਜ਼ੀ ਨਾਲ ਵੀ ਆ ਜਾਂਦਾ, ਕਿਉਂਕਿ ਮੈਂ ਅੱਧਾ ਪੌਣਾ ਘੰਟਾ ਪਹਿਲਾਂ ਤੁਰ ਪੈਣਾ ਸੀ ਵੀ cycle ਦਾ ਕੰਮ ਆ ਯਾਰ, ਟਾਈਮ ਨਾਲ ਤੁਰਦੇ, ਤੇ ਮੈਂ ਕਿਸੇ ਤੇ ਛਿੱਟੇ ਵੀ ਨਾ ਪਾਉਂਦਾ। ਤੇ ਮੈਂ ਸੱਚੀ ਪਰਸਨਲੀ ਮੈਂ ਆਉਂਦੇ ਆਉਂਦੇ ਤੇ ਮੇਰੇ ਦਿਮਾਗ ਦੇ ਵਿੱਚ ਵਿਚਾਰ ਬਣਿਆ ਕਿ ਯਾਰ ਜੇ ਤੁਹਾਡੀ ਗੱਡੀ ਨਾ ਮੀਂਹ ਪੈ ਰਿਹਾ ਤੇ ਤੁਹਾਡੇ ਤੇ ਛਿੱਟੇ ਪੈ ਰਹੇ ਆ, ਤਾਂ ਪ੍ਰਮਾਤਮਾ ਤੁਹਾਨੂੰ ਜਲਦੀ ਬਹੁਤ ਵੱਡੀ ਗੱਡੀ ਦੇਊਗਾ ਜਿਹਦੇ ਨਾਲ ਛਿੱਟੇ ਨਹੀਂ ਪੈਣਗੇ। ਪਰ ਜੇ ਤੁਹਾਡੀ ਗੱਡੀ ਕਿਸੇ ਤੇ ਛਿੱਟੇ ਪਾਉਂਦੀ ਆਉਂਦੀ ਆ ਨਾ, ਤਾਂ ਸ਼ਾਇਦ ਤੁਹਾਡੀ ਉਹ ਰੱਖਣ ਦੀ ਔਕਾਤ ਹੈ ਨਹੀਂ ਗੀ। ਤੁਹਾਨੂੰ ਪ੍ਰਮਾਤਮਾ ਨੇ ਗਲਤ ਦਿੱਤੀ ਹੋਈ ਆ, ਸ਼ਾਇਦ ਉਹ ਤੁਹਾਡੇ ਤੋਂ ਖੋਹ ਲੂਗਾ ਯਾਰ। ਤੁਹਾਨੂੰ ਉਹ ਚੀਜ਼ ਦਾ ਅਹਿਸਾਸ ਹੋਣਾ ਚਾਹੀਦਾ। ਮੈਂ ਬਾਹਲੇ ਵਾਰੀ ਇਹ ਗੱਲ ਆਖੀ ਆ ਕਿ ਬੰਦਾ ਬੰਦਾ ਵੱਡਾ ਉਦੋਂ ਨਹੀਂ ਹੁੰਦਾ ਯਾਰ ਜਦੋਂ ਉਹ ਕੋਈ ਵੱਡੀ ਗੱਡੀ ਦੇ ਵਿੱਚ ਜਾਂਦਾ। ਬੰਦਾ ਵੱਡਾ ਬਣਦਾ ਹੀ ਉਦੋਂ ਆ ਜਦੋਂ ਉਹ ਛੋਟੀ ਗੱਡੀ ਵਾਲੇ ਨੂੰ ਦੇਖ ਕੇ ਟਾਇਰ ਕੱਚੇ ਲਾਹੁੰਦਾ। ਮੈਨੂੰ ਐਂ ਲੱਗਦਾ ਕਿ ਜਦੋਂ ਆਪਾਂ ਸਾਈਕਲਾਂ ਤੇ ਜਾਂਦੇ ਹੋਵਾਂਗੇ ਤਾਂ ਬਹੁਤ ਸਾਰੇ ਗੱਡੀਆਂ ਵਾਲਿਆਂ ਦੀ ਔਕਾਤ ਵੀ ਪਤਾ ਲੱਗਦੀ ਹੋਊਗੀ ਯਾਰ ਆਪਾਂ ਨੂੰ ਕਿ ਆਹ ਬੰਦਾ ਸਾਈਕਲਾਂ ਵਾਲਿਆਂ ਨੂੰ ਕਿਤੇ ਕੀੜੇ ਮਕੌੜੇ ਤਾਂ ਨਹੀਂ ਸਮਝਦਾ, ਆ ਕਿਵੇਂ ਤਾਂ ਨਹੀਂ ਸਮਝਦਾ, ਕਿਵੇਂ ਆ, ਕੋਈ ਸਲੂਟ ਕਰਕੇ ਲੰਘਦਾ ਹੋਊਗਾ, ਕੋਈ ਸਤਿ ਸ੍ਰੀ ਅਕਾਲ ਬੁਲਾ ਕੇ ਲੰਘਦਾ ਹੋਊਗਾ, ਕੋਈ ਕਿਵੇਂ ਕਰਦਾ ਹੋਊਗਾ। ਤਾਂ ਆਪਾਂ ਨੂੰ ਯਾਰ ਇੱਕ ਦੁਨੀਆ ਦਾ ਬਿਹੇਵੀਅਰ ਚੈੱਕ ਹੁੰਦਾ ਯਾਰ। cycle ਮੇਰੇ ਹਿਸਾਬ ਨਾਲ ਦੁਨੀਆ ਨੂੰ ਦੇਖਣ ਦਾ ਸਭ ਤੋਂ ਘੈਂਟ ਨਜ਼ਰੀਆ। ਇਕੱਠੇ ਹੋ ਜਾਂਦੇ ਆ, ਇੱਕ ਦੂਸਰੇ ਦੀ ਗੱਲ ਸੁਣਦੀ ਆ। ਇੱਕ ਬਹੁਤ ਵਧੀਆ ਯਾਰ ਕਲਚਰ ਡਿਵੈਲਪ ਕਰ ਲਿਆ ਤੁਸੀਂ। ਮੈਨੂੰ ਲੱਗਦਾ ਕਿ ਇਹਨੇ ਫੈਲ ਜਾਣਾ, ਇਸ ਸਮਾਜ ਨੂੰ ਇਹਦੀ ਲੋੜ ਸੀਗੀ। ਅਸੀਂ ਬਹੁਤ ਤੇਜ਼ੀ ਵਾਲੇ ਸਾਧਨਾਂ ਨਾਲ ਸਾਡੇ ਕੋਲ ਸਮਾਂ ਘਟ ਗਿਆ। ਸਾਡੇ ਬਜ਼ੁਰਗ, ਮੈਂ ਆਪਣੇ ਮੈਂ ਉਹ ਸਮਾਂ ਵੇਖ ਲਿਆ ਜਦੋਂ ਸਾਡੇ ਬਜ਼ੁਰਗ ਸਾਡੇ ਘਰਾਂ ਦੇ ਵਿੱਚ ਹਫਤਾ ਹਫਤਾ, ਦੋ ਦੋ ਹਫਤੇ ਲਾ ਕੇ ਜਾਂਦੇ ਸੀ। ਤੇ ਕਰਮਾ ਬੈਠਾ ਆ, ਬੈਠਾ ਕਰਮਾ, ਇਹ ਇਹਨਾਂ ਨਾਲ ਸਾਡੀ ਰਿਸ਼ਤੇਦਾਰੀ ਆ। ਮੇਰੀ ਮੰਮੀ ਦੇ ਨਾਨਕੇ ਆ ਇਹਨਾਂ ਦੇ ਘਰੇ, ਕਰਮੇ ਘਰੇ। ਤੇ ਕਰਮੇ ਹੁਣਾਂ ਦੇ ਦਾਦੇ ਹੋਣੀ ਜਦੋਂ ਵੀ ਸਾਡੇ ਤੇ ਮੁਸੀਬਤ ਪੈਣੀ ਤਾਂ ਛੇ ਛੇ ਮਹੀਨੇ ਇੱਕ ਇੱਕ ਫਸਲ, ਦੋ ਦੋ ਫਸਲਾਂ, ਫਸਲ ਬਜਾਉਣੀ ਜਾਂ ਇਹ ਸਾਰਾ ਕੁਝ ਕਰਕੇ ਜਾਂਦੇ ਰਹੇ ਮਾਮੇ ਹੋਣੀ। ਉਦੋਂ ਅਸੀਂ ਨਿਆਣੇ ਸੀ ਯਾਰ। ਹੁਣ ਹੁਣ ਵੀ ਤਾਂ ਅਸੀਂ ਕਿਸੇ ਦੇ ਨਾਨੇ ਆ, ਹੁਣ ਵੀ ਤਾਂ ਅਸੀਂ ਕਿਸੇ ਦੇ ਦਾਦੇ ਆ, ਹੁਣ ਵੀ ਤਾਂ ਅਸੀਂ ਕਿਸੇ ਦੇ ਚਾਚੇ ਆ। ਆ ਮੰਗਾਂ ਪੈਣ ਵਾਲਾ ਸਿਸਟਮ, ਕਣਕ ਵੱਢਣ ਵਾਲਾ, ਕਿਸੇ ਤੇ ਮੁਸੀਬਤ ਪੈ ਜਾਣੀ ਤਾਂ ਸਾਰੇ ਸਾਰੇ ਪਿੰਡ ਨੇ ਹਫਤਾ ਹਫਤਾ ਲਾ ਕੇ ਅਗਲੇ ਦੀ ਕਣਕ ਸਾਂਭ ਦੇਣੀ। ਤੇ ਯਾਰ ਉਦੋਂ ਲੋਕਾਂ ਕੋਲ ਇਹਦਾ ਮਤਲਬ ਟਾਈਮ ਸੀਗਾ। ਟਾਈਮ ਕਾਹਤੋਂ ਸੀਗਾ? ਕਿਉਂਕਿ ਉਦੋਂ ਤੇਜ਼ੀ ਵਾਲੇ ਸਾਧਨ ਨਹੀਂ ਸੀਗੇ। ਜਦੋਂ ਹੀ ਤੁਹਾਡੇ ਕੋਲੇ ਤੇਜ਼ੀ ਵਾਲੇ ਸਾਧਨ ਆਉਂਦੇ ਜਾਣਗੇ ਤਾਂ ਉਵੇਂ ਉਵੇਂ ਸਾਡੇ ਕੋਲੇ ਟਾਈਮ ਆ, ਸਮਾਂ ਹੈ ਜਿਹੜਾ ਖਤਮ ਹੁੰਦਾ ਜਾਊਗਾ। ਗੱਲ ਉੱਥੇ ਹੀ ਫੇਰ ਆ ਜਾਂਦੀ ਹੈ ਕਿ ਜ਼ਿੰਦਗੀ ਨੂੰ ਲੰਬਾ ਨਹੀਂ ਕੀਤਾ ਜਾ ਸਕਦਾ, ਪਲਾਂ ਨੂੰ ਲੰਬਾ ਕੀਤਾ ਜਾ ਸਕਦਾ। ਮੇਰੇ ਹਿਸਾਬ ਨਾਲ ਤਾਂ ਕਿਤੇ ਮੋਬਾਈਲਾਂ ਦਾ ਵੀ ਹੌਲੀ ਹੌਲੀ ਪਾਬੰਦੀ ਲੱਗ ਜੇ ਵੀ ਅੱਜ ਆਪਾਂ ਮੋਬਾਈਲ ਵੀ ਨਹੀਂ ਚੱਕਣੇ ਯਾਰ। ਅਸੀਂ ਸੁਬਾਹ, ਅੱਜ ਐਤਵਾਰ, ਅੱਜ ਤਾਂ ਵੱਡਾ ਧਾਮ ਸੀਗਾ, ਅੱਜ ਤਾਂ ਮੈਂ ਇੱਥੇ ਆਉਣਾ ਸੀਗਾ, ਨਹੀਂ ਅਸੀਂ ਐਤਵਾਰ ਨੂੰ ਨਾ ਉੱਥੇ ਖੇਡਦੇ ਹੁੰਦੇ ਆ, ਕ੍ਰਿਕਟ ਖੇਡਣ ਲੱਗ ਜਾਂਦੇ ਆ ਸਾਰੇ ਇਕੱਠੇ ਹੋ ਕੇ ਜਿਹੜੇ ਕਾਰੋਬਾਰਾਂ 'ਚ ਫਸੇ ਵੇ ਆ। ਤਾਂ ਅਸੀਂ ਉੱਥੇ ਮੋਬਾਈਲ ਵੀ ਪਾਬੰਦੀ ਕਰ ਦਿੰਦੇ ਆ ਵੀ ਆਪਾਂ ਯਾਰ ਮੋਬਾਈਲ ਵੀ ਨਹੀਂ ਚੱਕਣਾ ਯਾਰ, ਫੋਨ ਨਹੀਂ ਚੱਕਣਾ, ਫੋਨ ਬੰਦ ਕਰ ਦਿਓ। ਤਾਂ ਉਹ ਮੈਨੂੰ ਇੰਨਾ ਪਤਾ ਵੀ ਬੰਦਾ ਯਾਰ ਬੇਖਬਰ, ਦੁਨੀਆ ਤੋਂ ਬੇਖਬਰ ਜਿਉਂਦਾ ਯਾਰ। ਠੀਕ ਆ, ਦੁਨੀਆ ਤੇ ਕੋਈ ਘਟਨਾ ਘਟ ਜੂਗੀ, ਤੈਨੂੰ ਫੋਨ ਆਇਆ ਤੂੰ ਨਹੀਂ ਚੱਕ ਸਕਿਆ, ਵਧੀਆ ਹੋ ਗਿਆ ਯਾਰ, ਤੂੰ ਓਨੇ ਪਲ ਵਧੀਆ ਜਿਉਂ ਲਏ। ਜੇ ਸ਼ਾਇਦ ਨਹੀਂ ਦੁਨੀਆ ਤੇ ਘਟਨਾ ਘਟੀ ਹੁੰਦੀ, ਤੈਨੂੰ ਉਸੇ ਪਲ ਪਤਾ ਲੱਗਿਆ ਹੁੰਦਾ ਤਾਂ ਸ਼ਾਇਦ ਉਹ ਉਹ ਤੇਰੀ ਜ਼ਿੰਦਗੀ ਦੇ ਜਿਹੜੇ ਵੀਹ ਮਿੰਟ ਵਧੀਆ ਜਿਉਣੇ ਸੀ, ਨਹੀਂ ਜਿਉਂ ਪਾਉਣਾ ਸੀਗਾ। ਹੈਗੇ ਯਾਰ ਇਹ ਪਲ ਹੀ ਆ। ਮੈਨੂੰ ਐਂ ਲੱਗਦਾ ਵੀ ਬ- ਜ਼ਿੰਦਗੀ ਇੱਕ ਰਿਲੇ ਰੇਸ ਆ। ਮੈਨੂੰ ਮੈਂ ਪਰਸਨਲੀ ਇਹ ਮਹਿਸੂਸ ਕਰਦਾ ਵੀ ਜ਼ਿੰਦਗੀ ਇੱਕ ਯਾਰ ਰਿਲੇ ਰੇਸ ਆ, ਬੰਦਾ ਭੱਜਣ ਆਇਆ, ਆਹ ਚੀਜ਼ ਮੈਨੂੰ ਮੇਰੇ ਬਾਪੂ ਹੁਣਾਂ ਨੇ ਫੜਾਤੀ ਆ, ਮੈਂ ਅੱਗੇ ਫੜਾ ਕੇ ਜਾਣੀ ਆ। ਤਾਂ ਬਹੁਤ ਵਾਰ ਬੰਦੇ ਨੂੰ ਐ ਲੱਗਦਾ ਯਾਰ ਕੀ ਕਰਨ ਆਇਆ ਯਾਰ, ਕੀ ਮਕਸਦ ਕੀ ਆ ਯਾਰ। ਉਹ ਬਹੁਤ ਸਾਰੇ ਪੈਸੇ ਜੋੜਦਾ, ਉਹਦੀ ਅਗਲੀ ਪੀੜ੍ਹੀ ਖਰਾਬ ਕਰ ਦਿੰਦੀ ਆ। ਕੋਈ ਨਹੀਂ ਵੀ ਜੋੜਦਾ, ਉਹਦੀ ਅਗਲੀ ਪੀੜ੍ਹੀ ਵਧੀਆ ਨਿਕਲ ਜਾਂਦੀ ਆ। ਤੇ ਬੰਦਾ ਯਾਰ ਕਰਨ ਕੀ ਆਇਆ, ਬੰਦੇ ਨੂੰ ਐ ਮਹਿਸੂਸ ਹੋਣ ਲੱਗ ਜਾਂਦਾ।
ਤਾਂ ਮੈਨੂੰ ਐਂ ਲੱਗਦਾ ਕਿ ਬੰਦਾ ਅਗਲੀ ਪੀੜ੍ਹੀ ਨੂੰ ਇੱਕ ਚੰਗਾ ਮੈਸੇਜ ਦੇਣ ਆਇਆ। ਜਦੋਂ ਬੰਦਾ ਮਰਦਾ ਯਾਰ, ਤੁਸੀਂ ਦੇਖਿਓ, ਜਦੋਂ ਬੰਦਾ ਮਰ ਜਾਂਦਾ, ਸੱਥਰ ਵਿਛਿਆ ਵਿਛਿਆ ਹੁੰਦਾ, ਉਹ ਸੱਥਰ ਤੇ ਯਾਰ ਹਮੇਸ਼ਾ ਬੰਦੇ ਦੀ ਚੰਗੀਆਂ ਗੱਲਾਂ ਹੀ ਕਿਉਂ ਕਰੀਆਂ ਜਾਂਦੀਆਂ? ਭਾਵੇਂ ਪਿੰਡ ਦਾ ਸਭ ਤੋਂ ਮਾੜਾ ਬੰਦਾ ਮਰ ਜੇ, ਉਹਦੇ ਵੀ ਭੋਗ ਤੇ ਚੰਗਾ ਹੀ ਕਾਹਤੋਂ ਬੋਲਿਆ ਜਾਂਦਾ? ਸਾਨੂੰ ਐਂ ਲੱਗਦਾ ਵੀ ਚੰਗਾ ਹੀ ਬੋਲ ਦਿੰਦੇ। ਨਹੀਂ ਯਾਰ, ਉਹਦੀ ਜ਼ਿੰਦਗੀ ਦਾ ਮਾੜਾ ਉਹਦੇ ਸੰਸਕਾਰ ਦੇ ਨਾਲ ਮਚਾ ਦਿੱਤਾ ਜਾਂਦਾ ਤੇ ਚੰਗਾ ਅਗਲੀ ਪੀੜ੍ਹੀ ਨੂੰ ਡਿਲੀਵਰ ਕਰਨ ਵਾਸਤੇ ਚੰਗਾ ਚੰਗਾ ਬੋਲ ਦਿੱਤਾ ਜਾਂਦਾ। ਉਹਨੇ ਜ਼ਿੰਦਗੀ 'ਚ ਇੱਕ ਕੰਮ ਹੀ ਚੰਗਾ ਕੀਤਾ ਹੋਵੇ ਨਾ ਕਿਸੇ ਦੇ ਸਾਹਮਣੇ, ਕਿ ਯਾਰ ਪੰਛੀ ਦੇ ਬੱਚੇ ਡਿੱਗੇ ਪਏ ਸੀ, ਉਹਨੇ ਚੱਕ ਕੇ ਆਲ੍ਹਣੇ 'ਚ ਰੱਖਤੇ ਸੀ, ਉਸੇ ਗੱਲ ਦਾ ਜ਼ਿਕਰ ਹੀ ਸੱਤ ਦਿਨ ਹੋਈ ਜਾਊਗਾ। ਕਿਉਂਕਿ ਜਿਹੜੀ ਲੋਕਾਂ ਨੇ ਰਵਾਇਤ ਚਲਾਈ ਹੈ ਕਿ ਇਹਦੀ ਜ਼ਿੰਦਗੀ 'ਚੋਂ ਇੰਨਾ ਹੀ ਚੰਗਾ ਮਿਲ ਗਿਆ ਨਾ, ਉਹ ਅੱਗੇ ਡਿਲੀਵਰ ਕਰ ਦਿਓ, ਉਹਨੂੰ ਕਰ ਦਿਓ। ਜਿਹਨੇ ਬਾਹਲਾ ਚੰਗਾ ਕੀਤਾ ਉਹਦੀ ਫਿਰ ਚਰਚਾ ਦੋ ਸਾਲ, ਤਿੰਨ ਸਾਲ, ਚਾਰ ਸਾਲ ਤੱਕ ਚੱਲਦੀ ਰਹਿੰਦੀ ਆ, ਨਹੀਂ ਤਾਂ ਸੱਤ ਦਿਨ ਇੱਕ ਗੱਲ ਦੀ ਚਰਚਾ ਵੀ ਚੱਲਦੀ ਰਹਿੰਦੀ ਆ। ਤਾਂ ਯਾਰ ਮੈਨੂੰ ਲੱਗਦਾ ਕਿ ਬੰਦਾ ਅਗਲੀ ਪੀੜ੍ਹੀ ਨੂੰ ਚੰਗੀ ਚੀਜ਼ ਦੇਣ ਆਇਆ ਤੇ ਤੁਸੀਂ ਬਹੁਤ ਚੰਗੀ ਦੇ ਰਹੇ ਆ। ਮੈਨੂੰ ਐਂ ਲੱਗਦਾ ਕਿ ਆਉਣ ਦਾ ਮਕਸਦ ਕਿਤੇ ਨਾ ਕਿਤੇ ਪਤਾ ਨਹੀਂ ਕਿਹਦੀ ਜ਼ਬਾਨੋਂ ਇਹ ਗੱਲ ਨਿਕਲੀ, ਕਿਹਨੇ ਇਹ ਸੋਚਿਆ, ਕਿਹਨੇ ਇਹ ਕੀਤਾ, ਕਿਵੇਂ ਇਹ ਹੋ ਗਿਆ। ਮੈਂ ਇਹਦੇ ਬਾਹਲਾ ਹਿਸਟਰੀ 'ਚ ਨਹੀਂ ਜਾਂਦਾ, ਪਰ ਜਿਹਨੇ ਵੀ ਇਹ ਕਰ ਲਿਆ ਉਹਨੇ ਇੱਕ ਚੰਗਾ ਕੰਮ ਕਰ ਲਿਆ ਤੇ ਅਗਲੀ ਪੀੜ੍ਹੀ ਵਾਸਤੇ ਉਹਨੇ ਇੱਕ ਜਿਉਣ ਦਾ ਮਕਸਦ ਲੱਭ ਲਿਆ ਤੇ ਅਗਲੀ ਪੀੜ੍ਹੀ ਨੂੰ ਜਿਉਣ ਦਾ ਮਕਸਦ ਦੇ ਚੱਲਿਆ। ਬਹੁਤ ਵਧੀਆ ਯਾਰ, ਖਾ ਲੈਣਾ, ਪੀ ਲੈਣਾ, ਸੌਂ ਲੈਣਾ, ਕਮਾ ਲੈਣਾ, ਖਰਚ ਲੈਣਾ ਹੀ ਜ਼ਿੰਦਗੀ ਨਹੀਂ ਯਾਰ। ਜਿਹੜੀ ਧਰਤੀ ਤੇ ਪੈਦਾ ਹੋਏ ਆ, ਇਹ ਧਰਤੀ ਨੂੰ ਸੋਹਣਾ ਬਣਾਉਣਾ, ਸੋਹਣਾ ਰੱਖਣਾ ਸਾਡਾ ਕੰਮ ਆ। ਸਿਆਣੇ ਨੇ ਆਖਿਆ, ਕਹਿੰਦੇ ਧਰਤੀ ਸਵਰਗ ਦਾ ਰਿਹਰਸਲ ਮੰਚ ਹੈ। ਅੱਗੇ ਜਾ ਕੇ ਕਹਿੰਦੇ ਸਵਰਗ ਉਸੇ ਬੰਦੇ ਨੂੰ ਹੀ ਮਿਲਦਾ ਜਿਹੜਾ ਇੱਥੇ ਸਵਰਗ ਦੀ ਰਿਹਰਸਲ ਕਰਦਾ। ਜਿਹੜਾ ਇੱਥੇ ਇਹਨੂੰ ਗੰਦ ਪਾਉਣ ਦੀ ਕੋਸ਼ਿਸ਼ ਕਰ ਰਿਹਾ ਨਾ, ਉਹਨੂੰ ਗਾਂਹ ਵੀ ਕਿਤੇ ਨਹੀਂ। ਲੋਕ ਕਹਿੰਦੇ, ਕੁਝ ਲੋਕ ਲਿਖਦੇ, ਕਹਿੰਦੇ ਜੰਨਤ ਉਹੀ ਲੋਕਾਂ ਨੂੰ ਨਸੀਬ ਹੁੰਦੀ ਹੈ ਜਿਹੜੇ ਇਹ ਧਰਤੀ ਨੂੰ ਜੰਨਤ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਜਾਂ ਇਹ ਕਹਿ ਲਓ ਕਿ ਬਸ ਸਾਡੇ ਕੋਲੇ ਇਹੀ ਆ, ਗਾਂਹ ਕਿਤੇ ਨਹੀਂ ਮਿਲਣੀ। ਤਾਂ ਮੈਨੂੰ ਐਂ ਲੱਗਦਾ ਕਿ ਕੁਦਰਤ ਨੇ ਇੰਨੇ ਸੋਹਣੇ ਬੋਹੜ, ਇੰਨੇ ਸੋਹਣੇ ਦਰਖਤ, ਇੰਨੀਆਂ ਸੋਹਣੀਆਂ ਨਹਿਰਾਂ, ਇੰਨੇ ਸੋਹਣੇ ਪਾਣੀ, ਇੰਨੇ ਸੋਹਣੇ ਰਾਹ, ਇੰਨੇ ਸੋਹਣੇ ਲੋਕ ਬਖਸ਼ੇ ਆ, ਤਾਂ ਉਹਨਾਂ ਦੇ ਨਾਲ ਤੁਸੀਂ ਇਕੱਠੇ ਸਾਈਕਲਾਂ ਤੇ ਜਾ ਕੇ ਜਿਉਂ ਲੈਂਦੇ ਆ। ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਆ, ਤੁਸੀਂ ਅੱਗੇ ਕਿਸੇ ਨੂੰ ਜਿਉਣ ਦੀ ਸੇਧ ਦੇ ਰਹੇ ਆ। ਇਹ ਕਾਫਲਾ ਵੱਡਾ ਹੋ ਰਿਹਾ, ਇਹ ਪਿੰਡ ਪਿੰਡ ਬਣੂਗਾ, ਇਹ ਮੈਂ ਉਮੀਦ ਵੀ ਕਰਦਾ, ਤੁਹਾਡੇ ਤੋਂ ਸੇਧ ਵੀ ਲੈਣਾ। ਬਹੁਤ ਸਾਰੇ ਲੋਕ ਜਿਹੜੇ ਸੁਣਦੇ ਹੋਣਗੇ ਸੋਸ਼ਲ ਮੀਡੀਆ ਦੇ ਥਰੂ, ਉਹਨਾਂ ਨੂੰ ਸੁਨੇਹਾ ਵੀ ਦਿੰਨਾ ਕਿ ਕੰਮ ਕਰਨ ਦੀ ਲੋੜ ਆ। ਉਪਰਾਲਾ ਤੁਹਾਡਾ ਬਹੁਤ ਨੇਕ ਆ ਸੱਜਣੋ, ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਧੰਨਵਾਦ। ਤੁਹਾਡਾ ਜ਼ਿਆਦਾ ਸਮਾਂ ਲੈ ਗਿਆ ਹੋਵਾਂ ਤਾਂ ਮਾਫੀ ਚਾਹੁੰਦਾ। ਜਿਉਂਦੇ ਰਹੋ। ਬਹੁਤ ਬਹੁਤ ਚੰਗਾ ਲੱਗਿਆ, ਬਹੁਤ ਚੰਗਾ ਲੱਗਿਆ। ਅੱਜ ਮੇਰਾ ਦਿਨ ਤਿਉਹਾਰ ਹੋ ਗਿਆ। ਜਿਉਂਦੇ ਰਹੋ।